ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਤੁਹਾਨੂੰ ਪਤਾ ਹੈ ਆਪਾਂ ਓਲੰਪਿਆਡ ਪੇਪਰ ਦੀ ਤਿਆਰੀ ਲਈ ਹਰ ਰੋਜ਼ ਵਿਆਕਰਨ ਦਾ ਇੱਕ ਟੌਪਿਕ ਅਪਲੋਡ ਕਰਦੇ ਹਾਂ। ਅੱਜ ਪੁੱਤਰ ਆਪਾਂ ਅਰਥਬੋਧ ਬਾਰੇ ਪੜ੍ਹਾਂਗੇ। ਅਰਥਬੋਧ ਪਹਿਲਾਂ ਅਰਥਬੋਧ ਜਿਵੇਂ ਨਾਮ ਤੋਂ ਹੀ ਤੁਹਾਨੂੰ ਪਤਾ ਚੱਲ ਰਿਹਾ ਵੀ ਕਿਸੇ ਚੀਜ਼ ਦਾ ਅਰਥ, ਜਿੱਦਾਂ ਕੋਈ ਸ਼ਬਦ ਹੈ, ਕੋਈ ਵਾਕ ਹੈ, ਜਿਸ ਤੋਂ ਉਸਦਾ ਅਰਥ ਕਲੀਅਰ ਹੋਵੇ ਉਸਨੂੰ ਅਰਥਬੋਧ ਕਹਿੰਦੇ ਹਨ। ਠੀਕ ਹੈ ਪੁੱਤਰ, ਅਰਥਬੋਧ ਤੋਂ ਭਾਵ ਹੈ ਸ਼ਬਦਾਂ ਦੀ ਅਰਥ ਦੇ ਪੱਖ ਤੋਂ ਕੀਤੀ ਗਈ ਵਿਆਖਿਆ। ਠੀਕ ਹੈ, ਅਰਥ ਦੱਸਣਾ, ਉਸਦਾ ਅਰਥ ਦੇ ਪੱਖ ਤੋਂ ਵਿਆਖਿਆ ਕੀਤੀ ਜਾਂਦੀ ਹੈ। ਤੁਹਾਨੂੰ ਪੇਪਰ ਦੇ ਵਿੱਚ ਪੰਜਾਬੀ ਓਲੰਪਿਆਡ ਵਿੱਚ ਵੀ ਤੇ ਵਿਆਕਰਨ ਵਿੱਚ ਵੀ ਐਦਾਂ ਆ ਸਕਦਾ ਵੀ ਅਰਥ ਦੇ ਪੱਖ ਤੋਂ ਜਿਹੜੇ ਸ਼ਬਦ ਆ ਉਹ ਕਿੰਨੀ ਤਰ੍ਹਾਂ ਦੇ ਹੁੰਦੇ ਆ, ਕਿੰਨੀ ਤਰ੍ਹਾਂ ਦੇ ਹੁੰਦੇ ਆ ਪੁੱਤਰ? ਚਾਰ। ਇਹ ਤੁਸੀਂ ਯਾਦ ਰੱਖਣਾ, ਅਰਥ ਦੇ ਪੱਖ ਤੋਂ। ਅਰਥ ਦੇ ਪੱਖ ਤੋਂ ਜਿਹੜੇ ਸ਼ਬਦ ਕਿੰਨੀ ਤਰ੍ਹਾਂ ਦੇ ਹੁੰਦੇ ਆ? ਚਾਰ ਤਰ੍ਹਾਂ ਦੇ। ਇਹ ਓਲੰਪਿਆਡ ਪੇਪਰ ਵਿੱਚ ਵੀ ਆ ਸਕਦਾ ਅਤੇ ਪੰਜਾਬੀ ਵਿਆਕਰਨ ਦੇ ਪੇਪਰ ਵਿੱਚ ਵੀ ਇਹ ਆਵੇਗਾ। ਪਹਿਲਾ ਹੈ ਪੁੱਤਰ ਬਹੁ ਅਰਥਿਕ, ਸਮਾਨਾਰਥਿਕ, ਵਿਰੋਧਾਰਥਿਕ ਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਠੀਕ ਹੈ, ਜਿਵੇਂ ਪੁੱਤਰ ਆਪਾਂ ਇਹਨਾਂ ਦੇ ਨਾਮ ਤੋਂ ਪਹਿਲਾਂ ਕਲੀਅਰ ਕਰਦੇ ਹਾਂ। ਇਹਦਾ ਅਰਥ ਬਹੁ ਅਰਥਿਕ ਸ਼ਬਦ ਹੁੰਦੇ ਆ ਪੁੱਤਰ, ਜਿਹੜੇ ਕੀ ਹੈ ਸ਼ਬਦ ਇੱਕ ਹੁੰਦਾ ਗਾ ਪਰ ਉਹਦੇ ਅਰਥ ਕੀ ਹੈ ਵੱਖ-ਵੱਖ ਹੁੰਦੇ ਨੇ। ਸ਼ਬਦ ਇੱਕ ਪਰ ਉਹਦੇ ਅਰਥ ਵੱਖ-ਵੱਖ। ਜਿੱਦਾਂ ਕਿ ਆਪਾਂ ਉਦਾਹਰਨ ਦੇ ਤੌਰ 'ਤੇ ਕਰ ਰਹੇ ਹਾਂ ਉੱਤਰ। ਉੱਤਰ ਇੱਕ ਤਾਂ ਪ੍ਰਸ਼ਨ ਦਾ ਉੱਤਰ ਹੋ ਗਿਆ, ਦੂਜਾ ਉੱਤਰ ਕੀ ਆ ਵੀ ਰਾਮ ਪੌੜੀਆਂ ਤੋਂ ਉਤਰ ਰਿਹਾ। ਠੀਕ ਹੈ, ਤੀਜਾ ਹੋ ਸਕਦਾ ਪੁੱਤਰ ਵੀ ਉਹ ਡਿੱਗ ਗਿਆ, ਉਸਦੀ ਜਿਹੜਾ ਸੀ ਗੁੱਟ ਉਤਰ ਗਿਆ। ਠੀਕ ਹੈ, ਉਹਦਾ ਮੋਢਾ ਉਤਰ ਗਿਆ। ਪੁੱਤਰ ਇਹ ਹੁੰਦਾ ਗਾ ਸ਼ਬਦ ਇੱਕ ਆ ਪਰ ਉਹਦੇ ਅਰਥ ਵੱਖ-ਵੱਖ ਨੇ। ਠੀਕ ਹੈ, ਬਹੁ ਅਰਥ ਨੇ ਉਹਦੇ, ਸ਼ਬਦ ਇੱਕ ਹੁੰਦਾ। ਸਮਾਨਾਰਥਿਕ ਅੱਗੇ ਪੁੱਤਰ ਸਮਾਨਾਰਥਿਕ ਸ਼ਬਦ ਕਿਹੜੇ ਹੁੰਦੇ ਹਨ? ਜਿੰਨ ਸਮਾਨਾਰਥਿਕ ਹੁੰਦਾ ਪੁੱਤਰ ਇੱਕ, ਇਹਦੇ ਵਿੱਚ ਕੀ ਹੈ ਬਹੁ ਅਰਥ ਹੈ, ਇਸ ਦੇ ਵਿੱਚ ਇੱਕ ਹੀ ਅਰਥ ਹੈ, ਸ਼ਬਦ ਅਲੱਗ-ਅਲੱਗ ਨੇ ਪਰ ਉਹਦਾ ਅਰਥ ਇੱਕ ਹੀ ਹੈ, ਸਮਾਨ ਅਰਥ ਹੈ, ਇੱਕੋ ਅਰਥ ਹੈ। ਇਹਦੇ ਵਿੱਚ ਜਿਹੜੇ ਸੀ ਸ਼ਬਦ ਸੀ ਉਹ ਇੱਕੋ ਜਿਹੇ ਸੀ, ਅਰਥ ਅਲੱਗ-ਅਲੱਗ ਸੀ, ਪਰ ਇਹਦੇ ਵਿੱਚ ਜਿਹੜੇ ਸ਼ਬਦ ਨੇ ਉਹ ਜਿਹੜੇ ਸੀ ਅਲੱਗ-ਅਲੱਗ ਹੋਣਗੇ ਪਰ ਅਰਥ ਉਹਨਾਂ ਦਾ ਸਮਾਨ ਹੋ। ਜਿੱਦਾਂ ਪੁੱਤਰ ਆਪਾਂ ਉੱਤਮ, ਆਪਾਂ ਇੱਥੇ ਲੈ ਸਕਦੇ ਹਾਂ, ਆਪਾਂ ਇੱਥੇ ਸ਼ਬਦ ਲੈਂਦੇ ਹਾਂ ਉੱਤਮ। ਉੱਤਮ ਦਾ ਅਰਥ ਕੀ ਹੁੰਦਾ? ਸ੍ਰੇਸ਼ਟ, ਵਧੀਆ, ਚੰਗਾ। ਉਹ ਕੀ ਆ ਅਲੱਗ-ਅਲੱਗ ਕੀ ਨੇ ਇਹਦੇ ਸ਼ਬਦ ਨੇ ਪਰ ਅਰਥ ਸਮਾਨ ਹੈ। ਇਹਦੇ ਵਿੱਚ ਸ਼ਬਦ ਇੱਕੋ ਇੱਕੋ ਹੀ ਰਹਿੰਦਾ ਹੈ, ਸ਼ਬਦ ਇੱਕੋ ਹੀ ਹੁੰਦਾ ਪਰ ਅਰਥ ਅਲੱਗ-ਅਲੱਗ ਹੁੰਦੇ ਨੇ। ਠੀਕ ਹੈ, ਵਿਰੋਧਾਰਥਿਕ ਹੁੰਦਾ ਪੁੱਤਰ ਵਿਰੋਧੀ ਸ਼ਬਦ ਇੱਕ ਦੂਜੇ ਦੇ ਉਲਟ ਹੁੰਦੇ ਆ। ਬਹੁਤੇ ਸ਼ਬਦ ਦੀ ਥਾਂ ਇੱਕ ਸ਼ਬਦ। ਇਸ ਦੇ ਵਿੱਚ ਪੁੱਤਰ ਬਹੁਤ ਸ਼ਬਦਾਂ ਦਾ ਇੱਕ ਵਾਕ ਹੁੰਦਾ, ਉਹਦਾ ਉੱਤਰ ਜਿਹੜਾ ਇੱਕ ਸ਼ਬਦ ਵਿੱਚ ਹੁੰਦਾ ਗਾ। ਜਿਵੇਂ ਇਹ ਬਹੁਤ ਮਹੱਤਵਪੂਰਨ ਵਾਕ ਹੈ ਪੁੱਤਰ, ਜਿਹੜੀ ਥਾਂ ਸਭ ਦੀ ਸਾਂਝੀ ਹੋਵੇ ਉਸਨੂੰ ਕੀ ਕਹਿੰਦੇ ਆ? ਸ਼ਾਮਲਾਟ। ਇਹ ਬਹੁਤ ਮਹੱਤਵਪੂਰਨ ਹੈ। ਤੁਹਾਨੂੰ ਯਾਦ ਹੋਵੇ ਪੰਜਾਬੀ ਓਲੰਪਿਆਡ ਦੇ ਵਿੱਚ ਇਹ ਪ੍ਰਸ਼ਨ ਆਇਆ ਸੀ। ਇਸ ਕਰਕੇ ਪੁੱਤਰ ਇਹਨੂੰ ਟੌਪਿਕ ਨੂੰ ਨਾ ਧਿਆਨ ਨਾਲ ਸੁਣਨਾ, ਪੰਜਾਬੀ ਓਲੰਪਿਆਡ ਵਾਸਤੇ ਇਹਦੇ ਵਿੱਚ ਕੁਐਸਚਨ ਆ ਸਕਦੇ ਨੇ।
ਪਹਿਲਾਂ ਬਹੁ ਅਰਥਿਕ ਸ਼ਬਦ ਜਿਹੜਾ ਪੁੱਤਰ ਆਪਾਂ ਕਰ ਚੁੱਕੇ ਹਾਂ। ਬਹੁ ਅਰਥਿਕ ਸ਼ਬਦ ਉਹ ਹੁੰਦੇ ਹਨ ਜਿਨ੍ਹਾਂ ਦੇ ਵੱਖ-ਵੱਖ ਪ੍ਰਸੰਗਾਂ ਵਿੱਚ ਵੱਖ-ਵੱਖ ਅਰਥ ਹੁੰਦੇ ਆ। ਠੀਕ ਹੈ ਪੁੱਤਰ, ਉਹਦਾ ਕੀ ਆ, ਹਰੇਕ ਵੱਖ-ਵੱਖ ਥਾਂ ਉਹਦਾ ਵੱਖ-ਵੱਖ ਅਰਥ ਨਿਕਲਦਾ। ਜਿਵੇਂ ਇੱਥੇ ਜੱਗ ਆ, ਠੀਕ ਹੈ, ਜੱਗ ਇੱਕ ਤਾਂ ਪੁੱਤਰ ਪਾਣੀ ਦਾ ਜੱਗ ਹੋ ਗਿਆ, ਇੱਕ ਆਪਾਂ ਕਹਿ ਦਿੰਦੇ ਹਾਂ ਮੀਂਹ ਨਹੀਂ ਪੈ ਰਿਹਾ, ਉਹਨਾਂ ਨੇ ਜੱਗ ਕੀਤਾ। ਠੀਕ ਹੈ, ਇਹ ਦੇਖੋ ਪੁੱਤਰ, ਇੱਕ ਹੁੰਦਾ ਦੁਨੀਆ। ਊੜਾ, ਉਸ ਨੂੰ ਇੰਨੀ ਪਿਆਸ ਲੱਗੀ ਕਿ ਉਹ ਪਾਣੀ ਦਾ ਪੂਰਾ ਜੱਗ ਹੀ ਪੀ ਗਿਆ। ਠੀਕ ਹੈ, ਅਤੇ ਐੜਾ ਕੀ ਆ, ਪਿੰਡ ਵਿੱਚ ਜੱਗ ਹੋਇਆ ਤਾਂ ਸਭ ਨੇ ਰੱਜ ਕੇ ਖਾਧਾ, ਉਹ ਜਿਹੜਾ ਮੀਂਹ ਵਾਸਤੇ ਪਿੰਡ ਵਾਲਿਆਂ ਦੇ ਜੱਗ ਕੀਤਾ। ਅੱਗੇ ਪੁੱਤਰ ਈੜੀ, ਸਿਆਣੇ ਕਹਿੰਦੇ ਹਨ ਇਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ, ਅਗਲਾ ਕਿਨ ਡਿੱਠਾ। ਜੱਗ ਇੱਥੇ ਪੁੱਤਰ ਦੁਨੀਆ ਨੂੰ ਕਿਹਾ ਗਿਆ। ਠੀਕ ਹੈ ਪੁੱਤਰ, ਜਿੱਦਾਂ ਆਪਾਂ ਨੇ ਐਗਜ਼ਾਮਪਲ ਲਈ ਸੀ ਉੱਤਰ, ਠੀਕ ਹੈ, ਬੁਖਾਰ ਉਤਰ ਗਿਆ, ਹੜ੍ਹ ਦਾ ਪਾਣੀ ਉਤਰ ਗਿਆ। ਅਰਥ ਚਾਹੇ ਇੱਕ ਹੀ ਹੋਵੇ ਪਰ ਪ੍ਰਸੰਗ ਅਲੱਗ-ਅਲੱਗ ਹੋਣ ਕਰਕੇ ਇਹਦਾ ਉੱਤਰ ਅਲੱਗ-ਅਲੱਗ ਹੋ ਗਿਆ। ਅੱਗੇ ਦੇਖੋ ਪੁੱਤਰ, ਊੜਾ ਬੁਖਾਰ ਉਤਰ ਗਿਆ, ਐੜਾ ਹੜ੍ਹ ਦਾ ਪਾਣੀ ਉਤਰ ਗਿਆ, ਈੜੀ ਕੱਪੜੇ ਦਾ ਰੰਗ ਉਤਰ ਗਿਆ, ਸੱਸਾ ਬੱਸ ਵਿੱਚੋਂ ਸਵਾਰੀ ਉਤਰ ਗਈ, ਹਾਹਾ ਨਲਾਇਕ ਵਿਦਿਆਰਥੀ ਅਧਿਆਪਕ ਦੇ ਦਿਲੋਂ ਉਤਰ ਗਏ। ਠੀਕ ਆ, ਇੱਕ ਪੁੱਤਰ ਆਪਾਂ ਲਿਖ ਸਕਦੇ ਹਾਂ ਵੀ ਉਸਨੇ ਕੀ ਪ੍ਰਸ਼ਨ ਦਾ ਉੱਤਰ ਦਿੱਤਾ, ਇੱਕ ਡਿੱਗਣ ਕਾਰਨ ਕੀ ਹੈ ਉਸਦਾ ਗੁੱਟ ਉਤਰ ਗਿਆ। ਇਹ ਦੇਖੋ ਪੁੱਤਰ, ਅੱਗੇ ਇਹ ਉਦਾਹਰਨਾਂ ਨੇ, ਇਹਨਾਂ ਨੂੰ ਤੁਸੀਂ ਚਾਹੇ ਇੱਕ ਵਾਰ ਜ਼ਰੂਰ ਦੇਖ ਲਿਓ, ਪੇਪਰ ਦੇ ਵਿੱਚ ਇਹਨਾਂ ਵਿੱਚੋਂ ਕੋਈ ਆ ਸਕਦਾ ਹੈ, ਉਸਦਾ ਤੁਹਾਨੂੰ ਅਰਥ ਪੁੱਛਿਆ ਜਾਊਗਾ, ਪਰ ਵੈਸੇ ਤੁਹਾਨੂੰ ਇੰਨੀ ਕੁ ਤਾਂ ਨੌਲੇਜ ਹੋਣੀ ਚਾਹੀਦੀ ਹੈ। ਠੀਕ ਹੈ ਪੁੱਤਰ, ਇਹ ਆਪਾਂ ਬਹੁ ਅਰਥਿਕ ਕਰੇ ਸੀ, ਸ਼ਬਦ ਇੱਕ ਆ ਪਰ ਉਹਦੇ ਅਰਥ ਅਲੱਗ-ਅਲੱਗ ਆ। ਅੱਗੇ ਆਪਾਂ ਸਮਾਨਾਰਥਿਕ ਸ਼ਬਦ ਕਰਦੇ ਹਾਂ। ਦੇਖੋ ਪੁੱਤਰ, ਸਮਾਨਾਰਥਿਕ ਸ਼ਬਦ, ਸਮਾਨਾਰਥਿਕ ਸ਼ਬਦ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਸਮਾਨ ਅਰਥਿਕ। ਠੀਕ ਹੈ, ਸਮਾਨ ਤੋਂ ਭਾਵ ਇੱਕੋ ਜਿਹਾ, ਸਮਾਨ ਦਾ ਭਾਵ ਹੁੰਦਾ ਬਰਾਬਰ, ਇੱਕੋ ਜਿਹਾ, ਬਰਾਬਰ, ਅਤੇ ਆਰਥਿਕ ਦਾ ਭਾਵ ਹੈ ਅਰਥ ਵਾਲਾ, ਵੀ ਇੱਕੋ ਹੀ ਅਰਥ ਵਾਲਾ ਸ਼ਬਦ, ਉਹਦਾ ਇੱਕੋ ਹੀ ਅਰਥ ਹੁੰਦਾ ਪਰ ਸ਼ਬਦ ਅਲੱਗ-ਅਲੱਗ ਹੁੰਦੇ ਹਨ। ਉਹ ਸ਼ਬਦ ਜੋ ਵੱਖ-ਵੱਖ ਹੁੰਦੇ ਹੋਏ ਵੀ ਇੱਕ ਹੀ ਅਰਥ ਪ੍ਰਗਟ ਕਰਦੇ ਨੇ, ਉਹਨਾਂ ਨੂੰ ਸਮਾਨਾਰਥਿਕ। ਪੁੱਤਰ ਸਮਾਨ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਰਿਹਾ, ਸਮਾਨ ਮਤਲਬ ਬਰਾਬਰ, ਇੱਕੋ ਜਿਹਾ, ਇੱਕੋ ਹੀ ਅਰਥ ਪ੍ਰਗਟ ਕਰਦੇ ਨੇ, ਉਸਨੂੰ ਸਮਾਨਾਰਥਿਕ ਸ਼ਬਦ ਕਹਿੰਦੇ ਹਨ। ਪ੍ਰਸ਼ੰਸਾ, ਉਪਮਾ, ਉਸਤਤ ਅਲੱਗ-ਅਲੱਗ ਸ਼ਬਦ ਹੁੰਦੇ ਪਰੰਤੂ ਇਹਨਾਂ ਦੇ ਅਰਥ ਕੀ ਆ, ਸਮਾਨ ਨੇ। ਇਹ ਅਲੱਗ-ਅਲੱਗ ਸ਼ਬਦ ਨੇ ਪਰ ਅਰਥ ਸਮਾਨ। ਉਹ ਪੁੱਤਰ ਆਪਾਂ ਕਰਿਆ ਸੀ ਜਿਹੜਾ ਬਹੁ ਅਰਥਿਕ, ਉਹਨਾਂ ਦੇ ਜਿਹੜੇ ਅਰਥ ਸੀ, ਜਿਹੜਾ ਆਪਾਂ ਨੇ ਅੱਗੇ ਆਪਾਂ ਨੇ ਬਹੁ ਅਰਥਿਕ ਕਰਿਆ ਸੀ, ਬਹੁ ਅਰਥਿਕ ਵਿੱਚ ਜਿਹੜੇ ਉਹਨਾਂ ਦੇ ਅਰਥ ਸੀ ਉਹ ਅਲੱਗ-ਅਲੱਗ ਸੀ। ਠੀਕ ਹੈ, ਲਾਈਨ ਦੇ ਅਕੋਰਡਿੰਗ, ਵਾਕ ਦੇ ਅਕੋਰਡਿੰਗ ਅਲੱਗ-ਅਲੱਗ ਅਰਥ ਸੀ। ਵਿਦਿਆਰਥੀ ਨੂੰ ਸਮਾਨਾਰਥਿਕ ਸ਼ਬਦ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਇਹ ਪੁੱਤਰ ਪੜ੍ਹਨ ਦੀ ਲੋੜ ਨਹੀਂ ਹੈਗੀ। ਠੀਕ ਹੈ, ਅੱਗੇ ਦੇਖੋ ਉਸਤਤ, ਜੋ ਆਪਾਂ ਉੱਪਰ ਕਰ ਚੁੱਕੇ ਹਾਂ। ਉਸਤਾਦ, ਉਸਤਾਦ ਨੂੰ ਅਧਿਆਪਕ ਵੀ ਕਹਿੰਦੇ ਆ, ਸਿੱਖਿਅਕ ਵੀ ਕਹਿੰਦੇ ਆ, ਗੁਰੂ ਵੀ ਕਹਿੰਦੇ ਆ। ਉਚਿਤ, ਠੀਕ, ਯੋਗ, ਢੁਕਵਾਂ, ਸਹੀ। ਠੀਕ ਹੈ ਪੁੱਤਰ, ਇਹ ਸਾਰੇ ਤੁਸੀਂ ਪੜ੍ਹ ਲਿਓ ਸਮਾਨਾਰਥਿਕ ਸ਼ਬਦ।
ਅੱਗੇ ਪੁੱਤਰ ਵਿਰੋਧਾਰਥਿਕ। ਇਹ ਪੁੱਤਰ ਤੁਹਾਨੂੰ ਪਤਾ ਹੀ ਹੈ, ਆਪਾਂ ਨੂੰ ਵਿਰੋਧੀ ਭਾਵ ਵੀ ਇੱਕ ਦੂਜੇ ਦੇ ਉਲਟ ਹੁੰਦੇ ਆ। ਜਿੱਦਾਂ ਆਪਾਂ ਕਹਿ ਦਈਏ ਉੱਚਾ, ਨੀਵਾਂ, ਠੀਕ ਹੈ, ਤੌਰ 'ਤੇ ਕਰ ਲਈਏ ਬੇਗਾਨਾ, ਆਪਣਾ, ਠੀਕ ਹੈ। ਉਸਤਤ ਹੋ ਗਈ, ਇੱਥੇ ਆਪਾਂ ਉਹਨੂੰ ਕਿਸੇ ਦੀ ਵਡਿਆਈ ਕਰਦੇ ਹਾਂ, ਇੱਥੇ ਨਿੰਦਿਆ ਹੋ ਗਈ। ਇਸ ਨੂੰ ਪੁੱਤਰ ਵਿਰੋਧੀ ਭਾਵ ਕਹਿੰਦੇ ਹਨ, ਵੀ ਇੱਕ ਦੂਜੇ ਦੇ ਉਲਟ ਹੋਵੇ, ਠੀਕ ਹੈ। ਅੱਗੇ ਪੁੱਤਰ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਇਹ ਉਹ ਸ਼ਬਦ ਹੁੰਦਾ ਹੈ ਜਿਸ ਦਾ ਅਰਥ ਇੱਕ ਤੋਂ ਵਧੇਰੇ ਸ਼ਬਦਾਂ ਵਿੱਚ ਜਾਂ ਪੂਰੇ ਵਾਕ ਵਿੱਚ ਸਪਸ਼ਟ ਹੁੰਦਾ ਹੈ, ਠੀਕ ਹੈ ਪੁੱਤਰ। ਇਹ ਇੱਕ ਇੱਦਾਂ ਦੇ ਵਾਕ ਹੁੰਦੇ ਹਨ ਜਿਸ ਦਾ ਕੀ ਹੈ ਇੱਕ ਹੀ ਆਨਸਰ ਹੁੰਦਾ, ਇੱਕ ਹੀ ਸ਼ਬਦ ਉਹਦਾ ਆਨਸਰ ਹੁੰਦਾ, ਦੋ ਵੀ ਹੋ ਸਕਦੇ, ਇੱਕ ਵੀ ਹੋ ਸਕਦੇ ਆ, ਠੀਕ ਹੈ, ਪਰ ਵਾਕ ਲੰਮਾ ਹੁੰਦਾ ਗਾ। ਹਰ ਮਨੁੱਖ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹ ਆਪਣੀ ਗੱਲ ਘੱਟ ਤੋਂ ਘੱਟ ਸ਼ਬਦਾਂ ਵਿੱਚ ਕਹਿ ਸਕੇ। ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਨਾਲ ਸੰਖੇਪਤਾ ਵੀ ਆਉਂਦੀ ਹੈ ਅਤੇ ਗੱਲ ਦਾ ਪ੍ਰਭਾਵ ਵੀ ਵੱਧਦਾ। ਠੀਕ ਹੈ ਪੁੱਤਰ, ਇੱਥੇ ਤੁਹਾਨੂੰ ਕਲੀਅਰ ਹੋ ਗਿਆ ਵੀ ਅੱਜ ਦੇ ਟਾਈਮ 'ਚ ਦੇਖੋ ਵੀ ਕਿਸੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਵੀ ਹਰੇਕ ਗੱਲ ਨੂੰ ਜਿਹੜਾ ਇੰਨਾ ਡੀਪਲੀ ਦੱਸ ਸਕੇ। ਇਸ ਕਰਕੇ ਕੀ ਆ, ਜਿੱਦਾਂ ਕਿ ਆਪਾਂ ਕਹਿੰਦੇ ਹਾਂ ਅਖੰਡ ਪਾਠ, ਅਸੀਂ ਨੇ ਅਖੰਡ ਪਾਠ ਕਰਵਾਇਆ, ਆਪਾਂ ਐਵੇਂ ਤਾਂ ਨਹੀਂ ਕਹਿੰਦੇ ਉਹ ਪਾਠ ਕਰਵਾਇਆ ਜੋ ਸ਼ੁਰੂ ਤੋਂ ਲੈ ਕੇ ਅੰਤ ਤੱਕ ਅਰੁੱਕ ਚੱਲਦਾ ਹੈ, ਅਰੁੱਕ ਕੀਤਾ ਜਾਂਦਾ, ਠੀਕ ਹੈ। ਆਪਾਂ ਅਖੰਡ ਪਾਠ ਅਖਾੜਾ ਕਹਿ ਦਿੰਦੇ ਹਾਂ, ਉਹ ਥਾਂ ਜਿੱਥੇ ਕੀ ਹੈ ਪਹਿਲਵਾਨ ਘੋਲ ਕਰਦੇ ਨੇ। ਆਪਾਂ ਕਹਿੰਦੇ ਹਾਂ ਵੀ ਮੈਂ ਕੀ ਹੈ ਅਖਾੜੇ ਦੇ ਵਿੱਚ ਜਾਵਾਂਗਾ ਅੱਜ, ਠੀਕ ਹੈ। ਅਖਾੜਾ ਕੀ ਹੈ? ਜਿੱਥੇ ਪਹਿਲਵਾਨ ਘੋਲ ਕਰਦੇ ਹਨ, ਠੀਕ ਹੈ ਪੁੱਤਰ। ਆਪਾਂ ਕਹਿ ਦਿੰਦੇ ਅੱਜ ਕੀ ਹੈ ਮੈਂ ਸਵੈ ਜੀਵਨੀ ਪੜ੍ਹੀ, ਠੀਕ ਹੈ। ਆਪਾਂ ਐਵੇਂ ਤਾਂ ਨਹੀਂ ਕਹਿੰਦੇ ਵੀ ਉਹ ਪੁਸਤਕ ਜਿਹੜੀ ਕਿਸੇ ਲਿਖਾਰੀ ਵੱਲੋਂ ਆਪਣੇ ਜੀਵਨ ਬਾਰੇ ਆਪ ਲਿਖੀ ਗਈ ਆ, ਜਾਂ ਆਪਾਂ ਜੀਵਨੀ ਪੜ੍ਹੀ ਜਿਹੜੀ ਕੀ ਆ ਦੂਜੇ ਵਿਅਕਤੀ ਨੇ ਲਿਖਿਆ ਕਿਸੇ ਵਿਅਕਤੀ ਬਾਰੇ, ਆਪਾਂ ਐਵੇਂ ਤਾਂ ਨਹੀਂ ਕਹਿੰਦੇ, ਠੀਕ ਹੈ। ਸਪਤਾਹਿਕ ਹੁੰਦਾ ਪੁੱਤਰ ਉਹ ਅਖਬਾਰ ਜੋ ਹਫ਼ਤੇ ਬਾਅਦ ਨਿਕਲੇ। ਇਹਨਾਂ ਨੂੰ ਤੁਸੀਂ ਧਿਆਨ ਨਾਲ ਪੜ੍ਹ ਲਿਓ, ਪੰਜਾਬੀ ਓਲੰਪਿਆਡ ਵਿੱਚ ਪਹਿਲਾਂ ਇਹਦੇ ਵਿੱਚੋਂ ਆਇਆ ਸੀ ਪ੍ਰਸ਼ਨ, ਠੀਕ ਹੈ ਪੁੱਤਰ। ਹੁਣ ਤੁਹਾਨੂੰ ਸਮਝ ਆ ਗਿਆ ਹੋਣਾ ਬਹੁਤੇ ਸ਼ਬਦ ਦਾ ਇੱਕ ਸ਼ਬਦ ਜਿਹੜਾ ਕੀ ਆ ਲੰਮਾ ਵਾਕ ਹੁੰਦਾ, ਜ਼ਿਆਦਾ ਸ਼ਬਦਾਂ ਦਾ ਵਾਕ ਹੁੰਦਾ, ਪਰ ਉਹਦਾ ਆਨਸਰ ਕੀ ਹੈ ਇੱਕ ਸ਼ਬਦ ਨਿਕਲਦਾ ਗਾ। ਅੱਜ ਦੇ ਟਾਈਮ 'ਚ ਇੰਨੀ ਬਿਜੀ ਲਾਈਫ ਦੇ ਵਿੱਚ ਲੋਕਾਂ ਲਈ ਇਹ ਜ਼ਿਆਦਾ ਜ਼ਰੂਰੀ ਆ ਵੀ ਉਹ ਇੱਕ ਹੀ ਸ਼ਬਦ ਦੀ ਵਰਤੋਂ ਕਰਦੇ ਹਨ। ਇਹ ਪੁੱਤਰ ਬਹੁਤ ਜ਼ਿਆਦਾ ਗਿਣਤੀ ਵਿੱਚ ਹੈ, ਇਹ ਸਾਰੇ ਤੁਸੀਂ ਇੱਕ ਵਾਰੀ ਰੀਡ ਕਰ ਲਿਓ, ਪੇਪਰ ਦੇ ਵਿੱਚ ਇਹ ਆ ਸਕਦੇ ਹਨ। ਅੱਜ ਪੁੱਤਰ ਆਪਾਂ ਨੇ ਅਰਥ ਬੋਧ ਕੀਤਾ ਹੈ ਵੀ ਅਰਥ ਦੇ ਪੱਖ ਤੋਂ ਜਿਹੜੇ ਸ਼ਬਦ ਆ ਉਹ ਕਿੰਨੀ ਤਰ੍ਹਾਂ ਦੇ ਹੁੰਦੇ ਆ। ਤੁਸੀਂ ਯਾਦ ਰੱਖਣਾ, ਅਰਥ ਦੇ ਪੱਖ ਤੋਂ ਜਿਹੜੇ ਸ਼ਬਦ ਆ ਉਹ ਚਾਰ ਤਰ੍ਹਾਂ ਦੇ ਹੁੰਦੇ ਨੇ: ਬਹੁ ਅਰਥਿਕ, ਸਮਾਨਾਰਥਿਕ, ਠੀਕ ਅਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ।